ਗੁਰਮੁਖ ਹਰਿ ਪੜੀਐ, ਗੁਰਮੁਖ ਹਰਿ ਸੁਣੀਐ, ਹਰਿ ਜਪਤ ਸੁਨਤ ਦੁਖ ਜਾਏ। ਹਰਿ ਹਰਿ ਨਾਮ ਜਪਿਆ ਦੁਖ ਬਿਨਸਿਆ ਹਰਿ ਨਾਮ ਪਾਏ। ਚਾਨਣ ਗਿਆਨ ਅੰਧੇਰਾ ਜਾਏ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਛੰਤ ਮਹਿਲਾ ਚੌਥਾ ਘਰ ਦੂਜਾ। ਹਰਿ ਹਰਿ ਕਰਤਾ ਦੂਖ ਬਿਨਾਸਣ ਪਤਿਤ ਪਾਵਨ ਹਰਿ ਨਾਮ ਜੀਉ। ਹਰ ਸੇਵਾ ਭਾਈ ਪਰਮ ਗਤ ਪਾਈ, ਹਰ ਊਤਮ ਹਰ ਹਰ ਕਾਮ ਜੀਉ। ਹਰ ਊਤਮ ਕਾਮ ਜਪੀਐ ਹਰ ਨਾਮ, ਹਰ ਜਪੀਐ ਅਸਥਿਰ ਹੋਵੈ। ਜਨਮ ਮਰਨ ਦੋਵੈ ਦੁਖ ਮੇਟੇ, ਸਹਿਜੇ ਹੀ ਸੁਖ ਸੋਵੈ। ਹਰਿ ਹਰਿ ਕਿਰਪਾ ਧਾਰੋ ਠਾਕੁਰ, ਹਰ ਜਪੀਐ ਆਤਮ ਰਾਮ ਜੀਉ। ਹਰਿ ਹਰਿ ਕਰਤਾ ਦੂਖ ਬਿਨਾਸਣ ਪਤਿਤ ਪਾਵਨ ਹਰਿ ਨਾਮ ਜੀਉ। ਹਰਿ ਨਾਮ ਪਦਾਰਥ ਕਲਯੁਗ ਊਤਮ, ਹਰ ਜਪੀਐ ਸਤਿਗੁਰ ਭਾਏ ਜੀਉ। ਗੁਰਮੁਖ ਹਰ ਪੜੀਐ, ਗੁਰਮੁਖ ਹਰ ਸੁਣੀਐ, ਹਰ ਜਪਤ ਸੁਣਤ ਦੁਖ ਜਾਏ ਜੀਉ। ਹਰਿ ਹਰਿ ਨਾਮ ਜਪਿਆ ਦੁਖ ਬਿਨਸਿਆ, ਹਰਿ ਨਾਮ ਪਰਮ ਸੁਖ ਪਾਇਆ। ਸਤਿਗੁਰ ਗਿਆਨ ਬਲਿਆ ਘਟ ਚਾਨਣ, ਅਗਿਆਨ ਅੰਧੇਰ ਗਵਾਇਆ। ਹਰਿ ਹਰਿ ਨਾਮ ਤਿਨੀ ਆਰਾਧਿਆ, ਜਿਨ ਮਸਤਕ ਧੁਰ ਲਿਖ ਪਾਏ ਜੀਉ। ਹਰਿ ਨਾਮ ਪਦਾਰਥ ਕਲਯੁਗ ਊਤਮ, ਹਰ ਜਪੀਐ ਸਤਿਗੁਰ ਭਾਏ ਜੀਉ। ਹਰਿ ਹਰਿ ਮਨ ਭਾਇਆ ਪਰਮ ਸੁਖ ਪਾਇਆ, ਹਰਿ ਲਾਹਾ ਪਦ ਨਿਰਬਾਣ ਜੀਉ। ਹਰ ਪ੍ਰੀਤ ਲਗਾਈ ਹਰ ਨਾਮ ਸਖਾਈ, ਭ੍ਰਮ ਚੂਕਾ ਆਵਣ ਜਾਣ ਜੀਉ। ਆਵਣ ਜਾਣਾ ਭ੍ਰਮ ਭਉ ਭਾਗਾ, ਹਰਿ ਹਰਿ ਹਰ ਗੁਣ ਗਾਇਆ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ, ਹਰਿ ਹਰਿ ਨਾਮ ਸਮਾਇਆ। ਜਿਨ ਹਰ ਧਿਆਇਆ ਧੁਰ ਭਾਗ ਲਿਖ ਪਾਇਆ, ਤਿਨ ਸਫਲ ਜਨਮ ਪਰਵਾਣ ਜੀਉ। ਹਰਿ ਹਰਿ ਮਨ ਭਾਇਆ ਪਰਮ ਸੁਖ ਪਾਇਆ, ਹਰਿ ਲਾਹਾ ਪਦ ਨਿਰਬਾਣ ਜੀਉ।
ਹਰ ਨਾਮ ਜਿਨ ਹਰ ਮੀਠ ਲਗਾਨਾ, ਤੇ ਜਨ ਪ੍ਰਧਾਨਾ, ਤੇ ਉਤਮ ਹਰ ਹਰ ਲੋਕ ਜੀਉ। ਹਰ ਨਾਮ ਵਡਾਈ ਹਰ ਨਾਮ ਸਖਾਈ, ਗੁਰ ਸ਼ਬਦੀ ਹਰ ਰਸ ਭੋਗ ਜੀਉ। ਹਰ ਰਸ ਭੋਗ ਮਹਾ ਨਿਰਜੋਗ, ਵਡ ਭਾਗੀ ਹਰ ਰਸ ਪਾਇਆ। ਸੇ ਧੰਨ ਵੱਡੇ ਸਤ ਪੁਰਖਾ ਪੂਰੇ, ਜਿਨ ਸਤ ਗੁਰਮਤਿ ਨਾਮ ਧਿਆਇਆ। ਸੇ ਧੰਨ ਵੱਡੇ ਸਤਿਪੁਰਖਾ ਪੂਰੇ, ਜਿਨ ਗੁਰਮਤਿ ਨਾਮ ਧਿਆਇਆ। ਜਨ ਨਾਨਕ ਰੇਣ ਮੰਗੈ ਪਗ ਸਾਧੂ, ਮਨ ਚੂਕਾ ਸੋਗ ਵੇਜੋਗ ਜੀਉ। ਜਿਨ ਹਰ ਮੀਠ ਲਗਾਨਾ, ਤੇ ਜਨ ਪ੍ਰਧਾਨਾ, ਤੇ ਉਤਮ ਹਰ ਹਰ ਲੋਕ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਰੋ ਭਾਜੀ।
ਹਾਂਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਛੰਤ ਮਹਿਲਾ ਚੌਥਾ ਘਰ ਦੂਜਾ। ਹਰਿ ਹਰਿ ਕਰਤਾ ਦੂਖ ਬਿਨਾਸਨ, ਪਤਿਤ ਪਾਵਨ ਹਰਿ ਨਾਮ ਜੀਉ। ਹਰ ਸੇਵਾ ਭਾਈ ਪਰਮਗਤ ਪਾਈ, ਹਰ ਊਤਮ ਹਰ ਹਰ ਕਾਮ ਜੀਉ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਦੇ ਸ਼ਬਦ ਦੇ ਮੁਖ ਤੋਂ ਜੋ ਉਚਾਰਨ ਕੀਤਾ ਗਿਆ ਆਸਾ ਰਾਗ ਦੇ ਵਿੱਚ, ਇਹ ਜੋ ਛੰਤ ਦੂਜੇ ਘਰ ਵਿੱਚ ਗਾਣ ਦੀ ਹਦਾਇਤ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਸਾਹਿਬ ਅੱਜ ਦੇ ਸ਼ਬਦ ਵਿੱਚ ਜੋ ਸਾਰੀ ਸ੍ਰਿਸ਼ਟੀ ਦੇ ਵਿੱਚ ਇੱਕ ਦੀ ਗੱਲ ਕਰ ਰਹੇ ਨੇ, ਜੋ ਮਾਇਆ ਤੇ ਬ੍ਰਹਮ ਦੇ ਰੂਪ ਦੇ ਵਿੱਚ ਰਚਨਾ ਦੇ ਵਿੱਚ ਘਟ ਘਟ ਚ ਸਮਾਇਆ ਹੋਇਆ, ਸਤਿਗੁਰਾਂ ਦੇ ਪ੍ਰਸਾਦ ਦੁਆਰਾ, ਕਿਰਪਾ ਦੁਆਰਾ ਇਹ ਜਿਹੜੀ ਆਪਾਂ ਸੋਝੀ ਪ੍ਰਾਪਤ ਕਰ ਰਹੇ ਹਾਂ ਕਿ ਚੌਥੇ ਪਾਤਸ਼ਾਹ ਸਾਡੇ ਵਾਸਤੇ ਸਤਿਗੁਰ ਨੇ, ਉਹਨਾਂ ਨੇ ਸਾਨੂੰ ਇਹ ਸਾਡੇ ਤੇ ਕਿਰਪਾ ਕੀਤੀ ਹੈ। ਜੋ ਕੁਦਰਤ ਦੀ ਇੱਥੇ ਰਚਨਾ ਦੇ ਵਿੱਚ ਚੱਲ ਰਿਹਾ, ਉਹਦੇ ਬਾਰੇ ਹਰ ਨਾਮ ਦੀ ਜਿਹੜੀ ਸੋਝੀ ਸਾਨੂੰ ਦੇ ਰਹੇ ਨੇ, ਜਿਹਦੇ ਨਾਲ ਸਾਨੂੰ ਸੱਚ ਦੀ, ਝੂਠ ਦੀ, ਹਰ ਤਰ੍ਹਾਂ ਦੀ ਜਿਹੜੀ ਪਛਾਣ ਹੈ ਉਹ ਪ੍ਰਾਪਤ ਹੁੰਦੀ ਆ, ਸਮਝ ਪ੍ਰਾਪਤ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਹਰਿ ਹਰਿ ਕਰਤਾ ਦੂਖ ਵਿਨਾਸ਼ਨ, ਪਤਿਤ ਪਾਵਨ ਹਰਿ ਨਾਮ ਜੀਉ। ਜਿਹੜਾ ਸਾਡੇ ਕੋਲ ਸਾਡੇ ਅੰਦਰ ਵਿਕਾਰਾਂ ਕਰਕੇ ਅੰਦਰ ਮਲੀਨਤਾ ਸਾਡੇ ਛਾ ਜਾਂਦੀ, ਪਤਿਤ ਹੋ ਜਾਂਦਾ ਮਨ, ਉਹਨੂੰ ਪਾਵਨ ਕਰਨ ਵਾਲਾ ਹਰਿ ਨਾਮ ਹੈ, ਹਰ ਦਾ ਗਿਆਨ ਹੈ, ਗਿਆਨ ਦੀ ਸੋਝੀ, ਸੱਚ ਦੇ ਗਿਆਨ ਦੀ ਸੋਝੀ ਹੈ।
ਉਹਦੇ ਨਾਲ ਜਿਹੜਾ ਸਾਡਾ ਅੰਦਰ ਮਲੀਨਤਾ ਦੂਰ ਹੁੰਦੀ ਹੈ। ਜਿਵੇਂ ਕਹਿੰਦੇ ਉਹ ਧੋਪੈ ਨਾਮੇ ਕੇ ਰੰਗ, ਨਾਮ ਦੇ ਰੰਗ ਦੇ ਨਾਲ ਜਿਹੜੀ ਹੈ ਸਾਡੀ ਜਿਹੜੀ ਮਲੀਨਤਾ ਉਹ ਦੂਰ ਹੁੰਦੀ ਹੈ। ਬਾਹਰ ਦੇ ਕੱਪੜੇ ਤਾਂ ਅਸੀਂ ਸਾਬਣ ਨਾਲ ਧੋ ਲੈਂਦੇ ਹਾਂ, ਪਰ ਜਿਹੜੇ ਅੰਦਰ ਮਨ ਨੂੰ ਵਿਕਾਰਾਂ ਦੀ ਮੈਲ ਲੱਗ ਜਾਂਦੀ ਹੈ, ਉਹ ਫਿਰ ਵਿਕਾਰਾਂ ਦੀ ਮੈਲ ਤਾਂ ਹਰ ਨਾਮ ਨਾਲ ਹੀ ਦੂਰ ਹੁੰਦੀ ਹੈ। ਅਗਿਆਨਤਾ ਗਿਆਨ ਦੇ ਨਾਲ ਹੀ ਦੂਰ ਹੁੰਦੀ ਹੈ। ਹਰ ਹਰ ਨਾਮ ਹਰ ਹਰ ਕਰਤਾ, ਇਸ ਸ੍ਰਿਸ਼ਟੀ ਦਾ ਜਿਹੜਾ ਕਰਤਾ ਹੈ ਉਹ ਹਰ ਹੈ। ਕਿਤੇ ਸੱਚ ਵੀ ਕਹਿਤਾ ਇਹਨੂੰ, ਕਿਤੇ ਪ੍ਰਭ ਵੀ ਕਹਿਤਾ। ਜਿਵੇਂ ਕਹਿੰਦੇ ਕਰਨ ਕਾਰਨ ਪ੍ਰਭ ਏਕ ਹੈ ਦੂਸਰਾ ਨਹੀਂ ਕੋਈ। ਉਹ ਕਈ ਸ਼ਬਦ ਦੇ ਵਿੱਚ ਸੱਚ ਕਰਤਾ ਕਹਿਤਾ, ਸੱਚ ਕਰਤਾ ਸੱਚ ਕਰਨ ਹਰ, ਸੱਚ ਸਾਹਿਬ ਸੱਚ ਟੇਕ, ਸੱਚੋ ਸੱਚ ਵਖਾਣੀਐ ਸੱਚੋ ਬੁੱਧ ਵਿਵੇਕ। ਇਹ ਵਿਵੇਕ ਬੁੱਧ ਹੈ ਜਿਹੜੀ ਸੱਚ ਦੀ ਹਰ ਨਾਮ ਦੀ ਜਿਹੜੀ ਸੋਝੀ ਆ, ਉਹ ਵਿਵੇਕ ਬੁੱਧ ਆ। ਉਹ ਸਾਰੇ ਦੁੱਖਾਂ ਦਾ ਸਾਡਾ ਨਾਸ਼ ਕਰਨ ਦੇ ਸਮਰੱਥ ਹੈ। ਜਿੰਨੇ ਵੀ ਅਗਿਆਨਤਾ ਕਰਕੇ ਸਾਡੇ ਪਤਿਤ ਪੁਣੇ ਕਰਕੇ ਵਿਕਾਰ ਸਾਡੇ ਅੰਦਰ ਪੈਦਾ ਹੁੰਦੇ ਆ, ਉਹਦੇ ਨਾਲ ਸਾਨੂੰ ਅੰਦਰ ਦੁੱਖ ਸਾਡੇ ਅੰਦਰ ਪੈਦਾ ਹੁੰਦੇ ਨੇ। ਉਹ ਕਹਿੰਦੇ ਦੁੱਖਾਂ ਦਾ ਨਾਸ਼ ਕਰਨ ਦੇ ਸਮਰੱਥ ਹੈ ਜਿਹੜਾ ਹਰ ਦਾ ਨਾਮ ਹੈ। ਉਹ ਸਾਨੂੰ ਪਤਿਤਾਂ ਨੂੰ ਪਾਵਨ ਵੀ ਕਰ ਦਿੰਦਾ ਤੇ ਸਾਡੇ ਦੁੱਖਾਂ ਨੂੰ ਵੀ ਦੂਰ ਕਰ ਦਿੰਦਾ। ਉਹ ਇਸ ਸ੍ਰਿਸ਼ਟੀ ਦਾ ਕਰਤਾ ਹੈ, ਰਚਨਾ ਦਾ ਕਰਨ ਵਾਲਾ। ਹਰ ਸੇਵਾ ਭਾਈ ਪਰਮਗਤ ਪਾਈ, ਹਰ ਉੱਤਮ ਹਰ ਹਰ ਕਾਮ ਜੀਉ। ਗੁਰੂ ਸਾਹਿਬ ਕਹਿੰਦੇ ਜਿਹੜੀ ਹਰ ਦੀ ਸੇਵਾ ਹੈ ਉਹ ਭਾਈ, ਉਹ ਮੈਨੂੰ ਪਿਆਰੀ ਲੱਗੀ, ਚੰਗੀ ਲੱਗੀ, ਪਰਮਗਤ ਪਾਈ, ਉਹਦੇ ਨਾਲ ਫਿਰ ਮੈਂ ਜਿਹੜੀ ਸਭ ਤੋਂ ਉੱਚ ਅਵਸਥਾ ਹੈ ਉਹ ਮੈਨੂੰ ਪ੍ਰਾਪਤ ਹੋਈ। ਹਰ ਉੱਤਮ ਹਰ ਹਰ ਕੰਮ ਜੀਉ, ਸਭ ਤੋਂ ਜਿਹੜਾ ਸ੍ਰੇਸ਼ਟ ਕੰਮ ਹੈ ਜੀਵਨ ਦੇ ਵਿੱਚ, ਮੁੱਖ ਮਨੁੱਖਾ ਜਨਮ ਦੇ ਵਿੱਚ ਆ ਕੇ ਉਹ ਜਿਹੜਾ ਸੱਚ ਦੇ ਉਪਦੇਸ਼ ਨੂੰ ਦੀ ਸੋਝੀ ਪ੍ਰਾਪਤ ਕਰਨੀ ਹੈ, ਜਾਂ ਸੱਚ ਦੇ ਗੁਣ ਸਾਡੇ ਹਿਰਦੇ ਵਿੱਚ ਵਸ ਜਾਣ, ਉਹੀ ਸਭ ਤੋਂ ਸ੍ਰੇਸ਼ਟ ਕਾਰ ਹੈ। ਜਿਵੇਂ ਕਹਿੰਦੇ ਸੱਚ ਵਸੀਐ ਸੱਚ ਸਭ ਕਾਰ, ਉੱਤਮ ਕਰਨੀ ਸ਼ਬਦ ਵਿਚਾਰ। ਸਭ ਤੋਂ ਜਿਹੜੀ ਕਰਨੀ ਹੈ ਸਾਡੀ ਉਹ ਸ਼ਬਦ ਵਿਚਾਰ ਦੀ ਹੈ, ਸ਼ਬਦ ਵਿਚਾਰ ਦੀ ਸੋਝੀ ਪ੍ਰਾਪਤ ਕਰਨੀ ਹੈ। ਉਹ ਸੱਚ ਸਾਡੇ ਹਿਰਦੇ ਵਿੱਚ ਵਸ ਜਾਵੇ, ਇਹੀ ਸਭ ਤੋਂ ਸੱਚੀ ਸਾਡੇ ਵਾਸਤੇ ਕਾਰ ਹੈ, ਸਭ ਤੋਂ ਉੱਚੀ ਕਾਰ ਇਹੀ ਹੈ, ਸਭ ਤੋਂ ਉੱਚ ਉੱਤਮ ਕਹਿੰਦੇ ਨੇ, ਸਭ ਤੋਂ ਜਿਹੜੀ ਸ੍ਰੇਸ਼ਟ ਹੈ। ਹਰ ਉੱਤਮ ਕਾਮ ਜਪੀਏ ਹਰ ਨਾਮ, ਹਰ ਜਪੀਏ ਅਸਥਿਰ ਹੋਵੇ। ਹਰ ਦੇ ਨਾਮ ਨੂੰ ਜਪਣਾ, ਉਹਨੂੰ ਸਮਝਣਾ, ਜਿਹੜਾ ਹਰ ਸਭ ਤੋਂ ਸ੍ਰੇਸ਼ਟ ਹੈ, ਇਹੀ ਸਾਡੇ ਵਾਸਤੇ ਮਨੁੱਖਾ ਜਨਮ ਦੇ ਵਿੱਚ ਸਭ ਤੋਂ ਜਿਹੜਾ ਕੰਮ ਹੈ ਉਹ ਜੀਵਨ ਦੇ ਵਿੱਚ ਇਹੀ ਸਭ ਤੋਂ ਸ੍ਰੇਸ਼ਟ ਕੰਮ ਹੈ। ਜਿੰਨੇ ਵੀ ਅਵਰ ਜਿਵੇਂ ਦੂਜੇ ਕੰਮ ਹੈ, ਜਿਵੇਂ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕੰਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਦੇ ਵਿੱਚ ਮਿਲ ਕੇ ਨਾਮ ਦੀ ਸੋਝੀ ਪ੍ਰਾਪਤ ਕਰਨੀ ਹੈ ਸਭ ਤੋਂ ਸ੍ਰੇਸ਼ਟ ਕੰਮ ਹੈ ਸਾਡੇ ਵਾਸਤੇ। ਜਿਹੜੇ ਦੂਜੇ ਕੰਮ ਹੈ ਉਹ ਤਾਂ ਸੈਕੰਡਲੀ ਕੰਮ ਨੇ।
ਇਹਦੇ ਨਾਲ ਸਾਨੂੰ ਕੀ ਹੁੰਦਾ, ਮਨ ਜਿਹੜਾ ਸਾਡਾ ਅਡੋਲ ਅਵਸਥਾ ਨੂੰ ਪ੍ਰਾਪਤ ਹੋ ਜਾਂਦੀ ਹੈ, ਅਸਥਿਰ ਹੋਵੇ, ਹਰ ਜਪੀਏ ਅਸਥਿਰ ਹੋਵੇ। ਇਹ ਮਨ ਸਾਡਾ ਜਿਹੜਾ ਟਿਕਾਉ ਵਿੱਚ ਆ ਜਾਂਦਾ, ਜਿਹੜਾ ਭਟਕਦਾ ਫਿਰਦਾ ਭਰਮ ਕਰਕੇ, ਤੇ ਉਹਦੀ ਜਿਹੜੀ ਭਟਕਣਾ ਫਿਰ ਬੰਦ ਹੋ ਜਾਂਦੀ ਹੈ ਜਦੋਂ ਹਰ ਦੇ ਉਪਦੇਸ਼ ਦੀ ਸੋਝੀ ਪ੍ਰਾਪਤ ਕਰਦਾ, ਇਹ ਕੰਮ ਕਰਦਾ। ਇਹਦੇ ਸਮਝ ਪ੍ਰਾਪਤ ਕਰਨ ਦੇ ਨਾਲ ਮਨ ਅਡੋਲ ਅਵਸਥਾ ਇਹਨੂੰ ਪ੍ਰਾਪਤ ਹੋ ਜਾਂਦੀ ਹੈ। ਜਨਮ ਮਰਨ ਦੋਵੇਂ ਦੁੱਖ ਮੇਟੇ, ਸਹਿਜੇ ਹੀ ਸੁਖ ਹੋਵੇ। ਹੋਰ ਗੁਰੂ ਸਾਹਿਬ ਸਾਨੂੰ ਫਾਇਦਾ ਦੱਸ ਰਹੇ ਨੇ ਨਾਮ ਜਪਣ ਦਾ, ਤੇ ਸਾਡੇ ਜਿਹੜਾ ਜਨਮ ਮਰਨ ਦਾ ਗੇੜ ਹੈ ਉਹ ਵੀ ਕਹਿੰਦੇ ਖਤਮ ਹੋ ਜਾਂਦਾ। ਤੇ ਉਹ ਵੀ ਸਾਡੇ ਵਾਸਤੇ ਬਹੁਤ ਵੱਡਾ ਭਰਮ ਬਣਿਆ ਤੇ ਪਤਾ ਨਹੀਂ ਅੱਗੇ ਜਾ ਕੇ ਸਾਨੂੰ ਨਰਕ ਮਿਲਣਾ ਜਾਂ ਸੁਰਗ ਮਿਲਣਾ। ਇਹ ਵੱਡੀ ਬੜੇ ਭਰਮ ਪਾਏ ਹੋਇਆ ਸੀ, ਦੂਜਿਆਂ ਆਮ ਮਤਾਂ ਦੇ ਵਿੱਚ ਚੱਲਦਾ, ਪਰ ਗੁਰੂ ਸਾਹਿਬ ਨੇ ਤਾਂ ਸਾਨੂੰ ਦੱਸਤਾ ਵੀ ਇੱਕ ਨਾਮ ਦੀ ਸੋਝੀ ਪ੍ਰਾਪਤ ਕਰ ਲਓ, ਤੇਰਾ ਉਹ ਵੀ ਦੁੱਖ ਖਤਮ, ਜਿਹੜਾ ਤੇਰਾ ਭਰਮ ਉਹ ਵੀ ਖਤਮ ਹੋ ਜਾਏਗਾ। ਸਹਿਜੇ ਹੀ ਸੁੱਖ ਹੋਵੇ, ਤੈਨੂੰ ਆਤਮਿਕ ਅਡੋਲ ਅਵਸਥਾ ਜਿਹੜੀ ਪ੍ਰਾਪਤ ਹੋ ਜਾਊਗੀ, ਉਹਦੇ ਨਾਲ ਸਹਿਜ ਦੇ ਨਾਲ ਤੇ ਤੈਨੂੰ ਸੁੱਖ ਸੁੱਖ ਹੀ ਹੋਵੇ। ਨਿਸ਼ਚਿੰਤ ਹੋ ਕੇ ਜਿਹੜਾ ਤੂੰ ਆਪਣਾ ਜੀਵਨ ਆਰਾਮ ਦੇ ਨਾਲ ਜਿਹੜਾ ਉਹ ਆਪਣਾ ਨਿਸ਼ਚਿੰਤ ਹੋ ਕੇ ਸੌ, ਤੈਨੂੰ ਕਿਸੇ ਤਰ੍ਹਾਂ ਦਾ ਜਿਹੜਾ ਚਿੰਤਾ ਨਹੀਂ ਫਿਰ ਸਤਾਏਗੀ। ਕਿ ਜਦੋਂ ਸੱਚ ਦੇ ਗੁਣਾਂ ਵਿੱਚ ਹੀ ਸੱਚ ਦੇ ਗੁਣਾਂ ਨੂੰ ਧਾਰ ਕਰ ਆਪਣੇ ਹਿਰਦੇ ਵਿੱਚ ਧਾਰਨ ਕਰ ਲਿਆ, ਤਾਂ ਉਹ ਵੀ ਜਿਹੜਾ ਫਿਕਰ ਹੈ ਜਿਹੜਾ ਮਨ ਦੇ ਵਿੱਚ ਪਤਾ ਨਹੀਂ ਹੁਣ ਅੱਗੇ ਜਾ ਕੇ ਕੀ ਬਣਨਾ, ਉਹ ਵੀ ਜਿਹੜਾ ਸਾਰਾ ਭਰਮ ਸਾਰਾ ਖਤਮ ਹੋ ਜਾਂਦਾ। ਹਰ ਹਰ ਕਿਰਪਾ ਧਾਰੋ ਠਾਕਰ, ਹਰ ਜਪੀਏ ਆਤਮ ਰਾਮ ਜੀਓ। ਇਸ ਕਰਕੇ ਗੁਰੂ ਸਾਹਿਬ ਆਪਣੇ ਕਰਤੇ ਅੱਗੇ ਅਰਦਾਸ ਕਰਦੇ ਨੇ, ਬੇਨਤੀ ਕਰਦੇ ਵੀ ਮੇਰੇ ਤੇ ਕਿਰਪਾ ਧਾਰਨ ਕਰੋ ਤੇ ਮੈਂ ਜਿਹੜਾ ਹਰ ਦੇ ਨਾਮ ਦੀ ਜਿਹੜੀ ਸੋਝੀ ਹੈ ਇਹਦੀ ਪ੍ਰਾਪਤ ਕਰਦਾ ਰਹਾਂ, ਜਪਾਂ ਇਹਨੂੰ, ਗੁਣਾਂ ਦਾ ਸਿਲਸਿਲਾ ਕਰਦਾ ਰਹਾਂ। ਆਤਮ ਰਾਮ ਜੀਓ, ਆਤਮ ਰਾਮ ਜਿਹੜਾ ਸਰਬਵਿਆਪੀ ਹੈ, ਸਾਰਿਆਂ ਦੇ ਵਿੱਚ ਘਟਾਂ ਵਿੱਚ ਸਮਾਇਆ ਹੋਇਆ ਸੱਚ ਕਰਤਾ ਹੈ, ਉਹਦੇ ਤੋਂ ਉਹਦੇ ਅੱਗੇ ਬੇਨਤੀ ਕਰ ਰਹੇ ਨੇ। ਕਿਉਂਕਿ ਜਿਵੇਂ ਕਹਿੰਦੇ ਰਾਖ ਲਿਓ ਪ੍ਰਭ ਰਾਖਣਹਾਰ, ਜੀ ਜੰਤ ਕਰ ਦਇਆ, ਬਿਨ ਪ੍ਰਭ ਕੋਈ ਨਾ ਰਾਖਣਹਾਰ, ਮਹਾ ਬਿਕਟ ਜੰਪਿਆ, ਨਾਨਕ ਨਾਮ ਨਾ ਬਿਸਰੋ ਕਰ ਆਪਣੀ ਮਾਇਆ। ਕਹਿੰਦਾ ਮੈਨੂੰ ਹੁਣ ਕਦੇ ਵੀ ਨਾਮ ਜਿਹੜਾ ਭੁੱਲੇ ਨਾ, ਮੇਰੇ ਤੇ ਕਿਰਪਾ ਕਰੋ, ਮੈਨੂੰ ਇਹ ਜਿਹੜਾ ਸੱਚ ਦੇ ਗਿਆਨ ਦੀ ਜਿਹੜੀ ਸੋਝੀ ਪ੍ਰਾਪਤ ਹੋ ਜਾਵੇ, ਇਹ ਮੇਰੇ ਤੇ ਕਿਰਪਾ ਧਾਰਨ ਕਰੋ। ਹਰ ਹਰ ਕਰਤਾ ਦੂਖ ਬਿਨਾਸਨ, ਪਤਤ ਪਾਵਨ ਹਰ ਨਾਮ ਜੀਓ। ਹਰ ਹੀ ਕਹਿੰਦੇ ਕਰਤਾ ਦੁੱਖਾਂ ਦਾ ਨਾਸ ਕਰਨ ਵਾਲਾ, ਉਹਨਾਂ ਨੂੰ ਦੂਰ ਕਰਨ ਵਾਲਾ। ਪਤਨ ਪਾਵਨ ਹਰ ਨਾਮ ਜੀਓ, ਜਿਹੜਾ ਪਤਤਾਂ ਨੂੰ ਪਾਵਨ ਕਰਨ ਵਾਲਾ ਜਿਹੜਾ ਸੱਚ ਦਾ ਗਿਆਨ ਹੈ, ਹਰ ਦਾ ਗਿਆਨ ਦੀ ਸੋਝੀ ਹੈ, ਇਹੀ ਸਾਡੇ ਦੁੱਖ ਦੂਰ ਕਰਨ ਦੇ ਸਮਰੱਥ ਹੈ। ਹੋਰ ਕਿਸੇ ਜਿਹੜੇ ਜਿੰਨੀ ਮਰਜ਼ੀ ਕੋਈ ਹੋਰ ਵਿਧੀਆਂ ਅਪਣਾ ਕੇ ਦੇਖ ਲਓ, ਉਹਦੇ ਨਾਲ ਜਿਹੜੇ ਇੱਕ ਦੁੱਖ ਭੂਖ, ਇੱਕ ਦੁੱਖ ਵਿਛੋੜਾ, ਇੱਕ ਦੁੱਖ ਸਖਤ ਬਾਰੇ, ਜਮਦੂਤ ਬਾਰੇ, ਜਿੰਨੇ ਵੀ ਇਹ ਸਾਰੇ ਦੁੱਖ ਸਾਨੂੰ ਜਿਹੜੇ ਚਿੰਤਾਵਾਂ ਸਤਾਉਂਦੀਆਂ, ਉਹ ਹਰ ਨਾਮ ਦੇ ਨਾਲ, ਸਰਬ ਰੋਗ ਕਾ ਔਖਦ ਨਾਮ, ਹਰ ਨਾਮ ਜਿਹੜਾ ਸਾਰੇ ਰੋਗਾਂ ਦਾ ਨਾਸ਼ ਕਰਨ ਦੇ ਸਮਰੱਥ ਹੈ, ਸਾਡਾ ਮਲੀਨਤਾ ਵੀ ਦੂਰ ਕਰ ਦਿੰਦਾ ਤੇ ਦੁੱਖ ਵੀ ਦੂਰ ਕਰ ਦਿੰਦਾ। ਇਹ ਹਰੀ ਕਰਤਾ ਜਿਹੜਾ ਉਹਦੇ ਨਾਲ ਜਿਨ੍ਹਾਂ ਨੇ ਵੀ ਸੋਝੀ ਪ੍ਰਾਪਤ ਕੀਤੀ ਹੈ, ਉਹਨਾਂ ਦੇ ਇਹ ਜਿਹੜੇ ਸਾਰੇ ਜਿਹੜੇ ਵਿਕਾਰ ਖਤਮ ਹੋ ਗਏ। ਹਾਂਜੀ
ਜੀ ਵੀਰ ਜੀ, ਬਹੁਤ ਵਧੀਆ ਆਪ ਜੀ ਨੇ ਵਿਚਾਰ ਰੱਖੇ ਆ। ਹਾਂਜੀ ਵੀਰੋ, ਕਿਸੇ ਵੀਰ ਨੇ ਹੋਰ ਜੋ ਵੀ ਐਡ ਆਨ ਕਰਨਾ?
ਹਾਂਜੀ ਵੀਰ ਜੀ।
ਜੀ ਭਾਜੀ।
ਪੰਕਤੀ ਹੈ ਜੀ, ਹਰ ਸੇਵਾ ਭਾਈ ਪਰਮ ਗਤ ਪਾਈ। ਹਰ ਸੇਵਾ ਕੀ ਹੈ? ਕਿ ਜੋੜਿਆਂ ਦੀ ਸੇਵਾ ਹਰ ਸੇਵਾ ਹੈ ਜਾਂ ਸੁਖਾਸਨ ਦੀ ਸੇਵਾ ਹਰ ਸੇਵਾ ਹੈ? ਤੇ ਗੁਰਬਾਣੀ ਵਿੱਚ ਹਰ ਸੇਵਾ ਨੂੰ ਡਿਫਾਈਨ ਕੀਤਾ ਹੈ। ਹਰ ਸੇਵਾ ਕੀ ਹੈ? ਉਹ ਕਹਿੰਦਾ ਗੁਰਪ੍ਰਸਾਦ ਮੇਰਾ ਮਨ ਭੀਜੇ ਇਹ ਸੇਵ ਬਣੀ ਜੀਓ। ਇਹਦੇ ਵਿੱਚ ਸ਼ਬਦ ਵਿੱਚ ਆਂਦਾ, ਹਰ ਕੀ ਸੇਵਾ ਤੁਮ ਕਰੋ ਦੂਜੀ ਸੇਵਾ ਕਰੋ ਨਾ ਕੋਈ ਜੀ। ਉਹਦੇ ਵਿੱਚ ਹਰ ਸੇਵਾ ਨੂੰ ਡਿਫਾਈਨ ਕੀਤਾ ਰਹਾਉ ਵਿੱਚ, ਰਹਾਉ ਵਿੱਚ ਡਿਫਾਈਨ ਕੀਤਾ, ਗੁਰਪ੍ਰਸਾਦ ਮੇਰਾ ਮਨ ਭੀਜੇ ਇਹ ਸੇਵ ਬਣੀ ਜੀਓ। ਸੋ ਇਸ ਤਰ੍ਹਾਂ ਉਸ ਤੋਂ ਸਿੱਧ ਹੁੰਦਾ ਹੈ ਕਿ ਹਰ ਸੇਵਾ ਕੀ ਹੈ, ਗੁਰੂ ਦੀ ਕਿਰਪਾ ਨਾਲ ਮੇਰਾ ਮਨ ਨਾਮ ਅੰਮ੍ਰਿਤ ਨਾਲ ਭਿੱਜ ਜਾਏ, ਇਹੀ ਹਰ ਸੇਵਾ ਹੈ। ਹਾਂਜੀ
ਜੀ, ਠੀਕ ਹੈ ਜੀ, ਬਹੁਤ ਵਧੀਆ। ਕਿਉਂਕਿ ਹਰੀ ਸੇਵਾ ਉਸ ਹੁਕਮ ਰਜਾਈ ਚੱਲਣਾ ਹੀ ਹਰੀ ਦੀ ਸੇਵਾ ਆ, ਤੇ ਗੁਰੂ ਸਾਨੂੰ ਹੁਕਮ ਰਜਾ ਸਮਝਾਉਂਦਾ ਆ ਔਰ ਹੁਕਮ ਰਜਾ ਚੱਲਣ ਦੀ ਸਾਨੂੰ ਜਿਹੜਾ ਗੁਰੂ ਸਾਹਿਬ ਆਤਮਿਕ ਸੋਝੀ ਦਿੰਦਾ ਆ। ਬਹੁਤ ਵਧੀਆ, ਧੰਨਵਾਦ। ਕਿਸੇ ਹੋਰ ਵੀਰ ਨੇ ਰੱਖਣੇ ਜੀ? ਗੁਰਚਰਨ ਸਿੰਘ ਭਾਈ, ਤੁਸੀਂ ਰੱਖੋਗੇ ਵਿਚਾਰ?
ਇਹ ਵਿਚਾਰ ਤਾਂ ਹੋ ਗਈ। ਮੈਨੂੰ ਇੱਕ ਗੱਲ ਆ ਦੱਸਿਓ ਤੁਸੀਂ ਵੀ ਜਿਹੜਾ ਜਪੀ ਐ ਲਫ਼ਜ਼ ਹੈ ਨਾ, ਹਰ ਨਾਮ ਹਰ ਜਪੀਐ ਅਸਥਿਰ ਹੋਵੈ, ਇਹ ਜਪੀਐ ਦਾ ਕਿਵੇਂ ਕਿਹੜੇ ਕਾਲ ਚ ਅਰਥ ਹੁੰਦਾ? ਭੂਤਕਾਲ, ਵਰਤਮਾਨ?
ਜਪੀਏ, ਆਓ ਆਓ ਜਪੀਏ, ਜਪਣਾ ਚਾਹੀਦਾ ਹੈ। ਜਪੋ, ਆਓ ਜਪੀਏ ਜਾਂ ਜਪਣਾ ਚਾਹੀਦਾ ਹੈ। ਹਰ ਜਪੀਏ ਅਸਥਿਰ ਹੋਵੇ, ਇਹ ਲਿਖਿਆ ਹਰ ਉੱਤਮ ਕਾਮ ਜਪੀਏ ਹਰ ਨਾਮ। ਜਿਹੜਾ ਕੰਮ ਸਭ ਤੋਂ ਵੱਡਾ ਕਿਹੜਾ? ਹਰੀ ਨਾਮ ਨੂੰ ਜਪਣਾ। ਅੱਖਰੀ ਅਰਥ ਆਪਾਂ ਲਿਟਰਲੀ ਕਰ ਲੈਂਦੇ ਹਾਂ ਕਿਉਂਕਿ ਉਹਦੇ ਭਾਵ ਕਰਤੇ ਨੇ ਭਾਜੀ ਨੇ। ਹਰ ਜਪੀਏ, ਆਓ ਜਪੀਏ, ਆਓ ਹਰੀ ਨੂੰ ਜਪੀਏ, ਫਿਰ ਕੀ ਹੋ ਜਾਏਗਾ?
ਹਾਂਜੀ।
ਮਨ ਅਸਥਿਰ ਹੋ ਜਾਵੇਗਾ। ਅਸਥਿਰ ਹੋਵੇ, ਹੋ ਜਾਂਦਾ ਹੈ ਜਦੋਂ ਜਪ ਲਈਦਾ। ਜਪੀਏ, ਆਓ ਪਹਿਲਾਂ ਇੱਥੇ ਤੱਕ ਇਹ ਗੱਲ ਫਰੇਸ ਲੱਗ ਗਿਆ, ਜਪੇ ਤੋਂ ਨਹੀਂ ਲਿਖਿਆ।
ਜਾਂਦਾ ਹੈ।
ਜਪਿਆ ਲਿਖਿਆ ਹੁੰਦਾ ਨਾ ਪੱਪੇ ਨੂੰ ਸਿਹਾਰੀ, ਫਿਰ ਹੁੰਦਾ ਸੀ ਜਪੇ ਤੋਂ ਅਸਥਿਰ ਹੋ ਜਾਂਦਾ। ਆਓ ਜਪੀਏ, ਫਿਰ ਲਿਖਿਆ ਅਸਥਿਰ ਹੋਵੇ, ਅਸਥਿਰ ਹੋ ਜਾਂਦਾ ਆ ਮਨ। ਇਹਨੂੰ ਮਨ ਆਪਾਂ ਹਾਂਜੀ।
ਜਿਵੇਂ ਅਗਲੀ ਲਾਈਨ ਤੇ ਸੁੱਖ ਸੋਵੈ,
ਹਾਂ, ਸੁੱਖ ਵਿੱਚ
ਸਹਿਜੇ ਹੀ ਸੁੱਖ ਸੋਵੈ।
ਹਾਂ, ਜਨਮ ਮਰਨ ਦੋਵੈ ਦੁੱਖ ਮਿਟੇ, ਦੋਵੇਂ ਮਿਟ ਜਾਂਦੇ ਨੇ। ਸਹਿਜ ਹੀ ਸੁੱਖ ਸੋਵੈ, ਆਤਮਿਕ ਅਡੋਲਤਾ ਵਾਲੀ ਅਵਸਥਾ ਬਣ ਜਾਂਦੀ। ਸੋਣ ਦਾ ਮਤਲਬ ਹੈ ਸਹਿਜ ਵਿੱਚ ਆ ਜਾਂਦਾ ਆ, ਸੁੱਖ ਤੇ ਸੁਖੀ ਜੀਵਨ ਹੋ ਜਾਂਦਾ ਆ, ਆਤਮਿਕ ਸੁੱਖ ਭੋਗਦਾ ਆ। ਸੁਖੀ ਸੋਵੈ ਦਾ ਮਤਲਬ ਇਹੀ ਹੁੰਦਾ। ਆਪਾਂ ਇੱਕ ਰਾਤ ਦੀ ਨਿਆਈ ਲੈਂਦੇ ਆ ਇੱਕ ਪੂਰੇ ਹਨਾ ਜੀਵਨ ਨੂੰ, ਤੇ
ਵਰਤਮਾਨ ਕਾਲ ਚ।
ਵਿਸ਼ਰਾਮ ਅਵਸਥਾ 'ਚ ਰਹਿੰਦਾ ਹੈ, ਸੋ ਜਿਹਨੂੰ ਆਪਾਂ ਕਹੇ ਸਹਿਜ ਅਵਸਥਾ 'ਚ ਆ ਜਾਂਦਾ।
ਨਹੀਂ, ਮੈਂ ਜਿਵੇਂ ਇਹਦੇ ਅਰਥ ਕਰਨਾ, ਇਹਦੇ ਮਤਲਬ ਵਿਸ਼ਰਾਮ ਉਹ ਵਰਤਮਾਨ ਆ ਜਾਂਦਾ ਵਰਤਮਾਨ ਚ, ਫਿਰ ਇਹ ਦੁਲਾਵਾਂ ਲੱਗਣ ਨਾਲ।
ਹਾਂਜੀ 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 ਸੋਵੇ ਦਾ ਮਤਲਬ, ਹਾਂਜੀ, ਸੋਵੇ ਅਡੋਲ ਹੋ ਜਾਂਦਾ ਹੈ, ਅਡੋਲ ਚਿੱਤ ਹੋ ਜਾਂਦਾ ਹੈ।
ਸੋ ਜਾਂਦਾ ਹੈ,
ਹਾਂਜੀ ਹਾਂਜੀ ਹਾਂਜੀ।
ਸੋ ਜਾਂਦਾ ਹੈ। ਠੀਕ ਹੈ ਜੀ।
ਜਾਂਦਾ ਹੈ, ਕਰਦਾ ਹੈ, ਜਪੀਏ, ਜਪੀਦਾ ਹੈ, ਜਪਣ, ਹਨਾ।
ਹੂੰ।
ਹਾਂਜੀ।
ਠੀਕ ਹੈ ਜੀ, ਤਾਂ
ਜਦੋਂ ਸਿਹਾਰੀ ਲੱਗਦੀ ਏ ਤੇ ਜਪੇ ਤੋਂ ਜਾਂ ਜੇ ਜਪਿਆ ਜਾਵੇ ਫਿਰ ਇਸ ਤਰ੍ਹਾਂ ਹੋ ਜਾਂਦਾ। ਹਾਂਜੀ। ਠੀਕ ਹੈ, ਬਹੁਤ ਧੰਨਵਾਦ ਭਾਜੀ, ਬੜਾ ਅੱਛਾ ਨੁਕਤਾ ਤੁਸੀਂ ਚੱਕਿਆ।
ਠੀਕ ਹੈ ਜੀ।
ਤੇ ਹੋਰ ਕੋਈ ਵੀਰ ਕਰਨਾ ਚਾਹੁੰਦਾ ਜੀ? ਜਸਵਿੰਦਰ ਸਿੰਘ ਜੀ, ਅੱਗੇ ਚੱਲੀਏ ਫਿਰ।
ਹਾਂ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਮੇਰਾ ਵੀ ਕੁਛ ਇਦਾਂ ਹੀ ਮਨ ਵਿੱਚ ਸੀਗਾ। ਬਹੁਤ ਬਹੁਤ ਧੰਨਵਾਦ ਜੀ। ਜਸਪਿੰਦਰ ਜੀ ਨੇ ਵੀ ਕਲੀਅਰ ਕਰਤਾ ਸੀਗਾ, ਜਨਮ ਮਰਨ ਉਹੀ ਹੈ ਕਿ ਤੁਹਾਡੇ ਅੰਦਰ ਦੀ ਅਵਸਥਾ ਇੱਥੇ ਹੀ, ਤੇ ਗੁਰਬਚਨ ਸਿੰਘ ਗੁਰਚਰਨ ਸਿੰਘ ਜੀ ਨੇ ਦੱਸਤਾ ਕਿ ਇਹ ਭਰਮ ਨੇ ਜਿਹੜੇ ਜਨਮ ਮਰਨ, ਉਹ ਇੱਥੇ ਆਤਮਿਕ ਮੌਤ ਹਰ ਵੇਲੇ ਜਿਹੜਾ ਅਸੀਂ ਅਡੋਲ ਚਿੱਤ ਰਹਿੰਦੇ ਹਾਂ, ਜਿਸ ਕਰਕੇ ਅਸੀਂ ਸੱਚਾ ਰਾਹ ਬਣਨਾ ਚਾਹੁੰਦੇ ਹਾਂ, ਉਹਦੀ ਗੱਲ ਹੀ ਹੋ ਰਹੀ ਆ, ਪ੍ਰੈਜ਼ੈਂਟ ਦੀ ਹੀ ਹੋ ਰਹੀ ਆ। ਬਹੁਤ ਧੰਨਵਾਦ ਜੀ।
ਹਾਂਜੀ ਭਾਜੀ, ਅੱਗੇ ਚੱਲੀਏ ਜਸਵਿੰਦਰ।
ਹਾਂਜੀ। ਹਰ ਨਾਮ ਪਦਾਰਥ ਕਲਯੁਗ ਉਤਮ, ਹਰ ਜਪੀਐ ਸਤਿਗੁਰ ਭਾਏ ਜੀਓ।
ਸਕਰੀਨ ਉੱਪਰ ਨਹੀਂ ਲੱਗਦੀ।
ਗੁਰਮੁਖ ਹਰ ਪੜੀਐ, ਗੁਰਮੁਖ ਹਰ ਸੁਣੀਐ, ਹਰ ਜਪਤ ਸੁਣਤ ਦੁਖ ਜਾਏ ਜੀਓ। ਹੁਣ ਗੁਰੂ ਸਾਹਿਬ ਕਹਿੰਦੇ ਨੇ ਹਰ ਨਾਮ ਪਦਾਰਥ ਕਲਯੁਗ ਉਤਮ। ਕਲਪਨਾ ਦਾ ਯੁੱਗ ਜਿਹੜਾ ਇਹ ਜਿਹੜਾ ਹੁਣ ਜਿਸ ਸਮੇਂ ਅਸੀਂ ਹੁਣ ਮਾਇਆ ਦੇ ਪਦਾਰਥਾਂ ਦੇ ਵਿੱਚ ਸਾਡੇ ਅੰਦਰ ਕਲਪਨਾਵਾਂ ਪੈਦਾ ਹੁੰਦੀਆਂ, ਇਸ ਸਮੇਂ ਸਭ ਸਾਡੇ ਵਾਸਤੇ ਸ਼੍ਰੇਸ਼ਟ ਕੰਮ ਜਿਹੜਾ ਦੱਸਿਆ ਸੀਗਾ ਉਹ ਕੀ ਹੈ? ਹਰ ਨਾਮ ਪਦਾਰਥ ਪ੍ਰਾਪਤ ਕਰਨਾ, ਹਰ ਦੇ ਗਿਆਨ ਦੀ ਸੋਝੀ ਪ੍ਰਾਪਤ ਕਰਨਾ। ਇਹੀ ਕਲਪਨਾ ਦੇ ਯੁੱਗ ਦੇ ਵਿੱਚ ਸਭ ਤੋਂ ਇਹਦੀ ਸਮਝ ਪ੍ਰਾਪਤ ਕਰਨਾ ਸਭ ਤੋਂ ਸ਼੍ਰੇਸ਼ਟ ਹੈ। ਜਪੀਐ ਸਤਿਗੁਰ ਭਾਈ ਜੀਓ, ਜਿਹੜਾ ਸੱਚੇ ਦੇ ਗੁਣਾਂ ਨੂੰ ਧਿਆਨ ਪ੍ਰਾਪਤ ਕਰਨਾ, ਉਹ ਸੱਚੇ ਸਤਿਗੁਰਾਂ ਦੇ ਨਾਲ ਜਿਹੜੀ ਭਾਏ ਭਾਈ ਹੁੰਦਾ ਜਿਹੜਾ ਪਿਆਰ ਦੇ ਵਿੱਚ ਉਹਨਾਂ ਗੁਣਾਂ ਨੂੰ ਸਾਨੂੰ ਇਹ ਜਿਹੜਾ ਅੰਮ੍ਰਿਤ ਰੂਪੀ ਗਿਆਨ ਹੈ ਇਹ ਮਿੱਠਾ ਲੱਗੇ, ਪਿਆਰਾ ਲੱਗੇ, ਕਿਉਂਕਿ ਤਾਂ ਇਸ ਗੁਣਾਂ ਨੂੰ ਅਸੀਂ ਧਾਰਨ ਕਰਦੇ ਹਾਂ। ਜਿਵੇਂ ਕਹਿੰਦੇ ਸੋਈ ਸਿਆਣਾ ਸੋਈ ਪਤਵੰਤਾ, ਹੁਕਮ ਲੱਗਾ ਜਿਸ ਮਿੱਠਾ ਜੀ। ਜਿਹਨੂੰ ਹੁਕਮ ਮਿੱਠਾ ਲੱਗੇ ਉਹੀ ਸਿਆਣਾ ਸੰਸਾਰ ਵਿੱਚ, ਉਹੀ ਇੱਜ਼ਤ ਵਾਲਾ। ਜਿਨ੍ਹਾਂ ਨੇ ਇਹ ਗਿਆਨ ਦੀ ਸੋਝੀ ਪ੍ਰਾਪਤ ਕੀਤੀ ਹੈ। ਜਪੀਏ ਸਤਿਗੁਰ ਭਾਈ ਜੀ, ਸਤਿਗੁਰਾਂ ਦੇ ਨਾਲ ਪਿਆਰ ਦੇ ਨਾਲ ਸੋਝੀ ਪ੍ਰਾਪਤ ਕਰਕੇ ਉਹਨਾਂ ਦੇ ਨਾਲ ਇਹ ਕੋਈ ਬੱਧਾ ਚੱਟੀ ਨਹੀਂ ਭਰਨੀ ਅਸੀਂ, ਜਾਂ ਕਾਮਪੜੇ ਤੇ ਨਹੀਂ ਸਿਮਰਨਾ ਉਹਨੂੰ, ਤੈਸੋ ਸਿਮਰੋ ਨਿਤ, ਉਹਨੂੰ ਹਰ ਵਾਰ ਹਰ ਸਮੇਂ ਉਸ ਤਰ੍ਹਾਂ ਸਿਮਰਨਾ। ਤੇ ਸਾਨੂੰ ਜਿਹੜਾ ਭਾਣਾ ਮਿੱਠਾ ਕਰਕੇ ਗੁਰੂ ਦਾ ਗਿਆਨ ਮਿੱਠਾ ਲੱਗੇ।
ਸਕਰੀਨ ਤੇ ਸ਼ਬਦ ਨਹੀਂ ਜੀ ਆ ਰਿਹਾ, ਸਕਰੀਨ ਤੇ ਸ਼ਬਦ ਨਹੀਂ ਜੀ ਆ ਰਿਹਾ।
ਇੱਕ ਮਿੰਟ ਵੀਰ ਜੀ।
ਭਾਜੀ ਕਹਿੰਦੇ ਨੇ ਸ਼ਬਦ ਨਹੀਂ ਆ ਰਿਹਾ।
ਆ ਰਿਹਾ ਜੀ, ਮੇਰੇ ਕੋਲ ਤਾਂ ਆ ਰਿਹਾ।
ਸਾਡੇ ਕੋਲ ਨਹੀਂ ਆ ਰਿਹਾ।
ਮੈਂ ਦੁਬਾਰਾ ਇੱਕ ਵਾਰੀ ਨਾ ਕੱਟ ਕੇ ਲਾ ਦੇਣਾ, ਆ ਜਾਏਗਾ, ਕੋਈ ਗੱਲ ਨਹੀਂ ਕਰਦਾ, ਤੁਸੀਂ ਕਰੋ ਭਾਜੀ।
ਠੀਕ ਹੈ, thank you, ਤੁਸੀਂ ਕਰੋ, thank you.
ਗੁਰਮੁਖ ਹਰ ਪੜੀਏ ਗੁਰਮੁਖ ਹਰ ਸੁਣੀਏ। ਕਹਿੰਦਾ ਗੁਰਮੁਖਾਂ ਦੇ ਨਾਲ ਜਿਹੜਾ ਆਪਣਾ ਧਿਆਨ ਜੋੜ ਕੇ ਉਹਨਾਂ ਦੇ ਨਾਲ ਜਿਸ ਤਰ੍ਹਾਂ ਉਹਨਾਂ ਨੇ ਗਿਆਨ ਦੀ ਸੋਝੀ ਪ੍ਰਾਪਤ ਕੀਤੀ ਹੈ, ਉਸ ਤਰ੍ਹਾਂ ਹਰ ਨੂੰ ਪੜ੍ਹਨਾ ਚਾਹੀਦਾ ਜਿੱਦਾਂ ਉਹਨਾਂ ਨੇ ਪੜ੍ਹਿਆ। ਜਿਸ ਤਰ੍ਹਾਂ ਗੁਰਮੁਖਾਂ ਨੇ ਸੁਣਿਆ ਉਸ ਉਪਦੇਸ਼ ਨੂੰ, ਉਸ ਤਰ੍ਹਾਂ ਹੀ ਸੁਣਨਾ ਚਾਹੀਦਾ। ਹਰ ਜਪਤ ਸੁਣਤ ਦੁੱਖ ਜਾਈ ਜੀਉ, ਜਿਹਦੇ ਨਾਲ ਉਹਨਾਂ ਕੋਲੋਂ ਗਿਆਨ ਦੀ ਸੋਝੀ ਪ੍ਰਾਪਤ ਕਰਨ ਦੇ ਨਾਲ, ਗੁਰਮੁਖਾਂ ਤੋਂ ਸਮਝ ਪ੍ਰਾਪਤ ਕਰਨ ਦੇ ਨਾਲ ਸਾਡਾ ਜਿਹੜਾ ਦੁੱਖ ਦੂਰ ਹੋ ਜਾਵੇ। ਕਿ ਦੁੱਖ ਤਦੇ ਹੈ ਜਾਂ ਵਿਸਰ ਜਾਏ ਜਦੋਂ, ਉਦੋਂ ਹੀ ਸਾਨੂੰ ਜਦੋਂ ਅਸੀਂ ਭੁੱਲ ਜਾਂਦੇ ਹਾਂ ਤਾਂ ਦੁੱਖ ਅੰਦਰ ਸਾਡੇ ਪੈਦਾ ਹੋ ਜਾਂਦੇ ਆ। ਜਦੋਂ ਅਸੀਂ ਗੁਰੂ ਉਪਦੇਸ਼ ਦੀ ਸੋਝੀ ਪ੍ਰਾਪਤ ਕਰਦੇ ਹਾਂ, ਪੜ੍ਹਦੇ ਹਾਂ, ਉਹਨੂੰ ਸੁਣਦੇ ਹਾਂ ਤੇ ਉਹਦੀ ਸਮਝ ਪ੍ਰਾਪਤ ਕਰਦੇ ਹਾਂ, ਤਾਂ ਉਹਦੇ ਜਿਹੜਾ ਦੁੱਖ ਹੈ ਇਹ ਦੂਰ ਹੋ ਜਾਂਦੇ ਨੇ, ਜਿਹੜਾ ਵੀ ਇਸ ਉਪਦੇਸ਼ ਨੂੰ ਗਿਆਨ ਦੀ ਸੋਝੀ ਪ੍ਰਾਪਤ ਕਰੇ। ਹਰ ਹਰ ਨਾਮ ਜਪਿਆ ਦੁੱਖ ਬਿਨਸਿਆ, ਹਰ ਨਾਮ ਪਰਮ ਸੁਖ ਪਾਇਆ। ਜਿਨ੍ਹਾਂ ਨੇ ਵੀ ਹਰ ਨਾਮ ਨੂੰ ਜਪਿਆ, ਸੋਝੀ ਪ੍ਰਾਪਤ ਕੀਤੀ ਹੈ ਸੱਚ ਦੇ ਗਿਆਨ ਦੀ, ਉਹਦਾ ਦੁੱਖ ਬਿਨਸ ਗਿਆ। ਦੁੱਖ ਆਪਾਂ ਪਹਿਲਾਂ ਕਲੀਅਰ ਕਰੇ ਲਏ ਵੀ ਸਾਨੂੰ ਕਾਹਦੇ ਕਾਹਦੇ ਦੁੱਖ ਹੁੰਦੇ ਜੀਵਨ ਦੇ ਵਿੱਚ। ਹਰ ਨਾਮ ਪਰਮ ਸੁਖ ਪਾਇਆ, ਹਰ ਨਾਮ ਦੁਆਰਾ ਹੀ, ਹਰ ਨਾਮ ਜਿਨ੍ਹਾਂ ਨੇ ਪ੍ਰਾਪਤ ਕਰ ਲਿਆ, ਸਭ ਤੋਂ ਸ਼੍ਰੇਸ਼ਟ ਜਿਹੜਾ ਪਰਮ ਸੁੱਖ ਹੈ ਉਹ ਹਰ ਨਾਮ ਨੂੰ ਪ੍ਰਾਪਤ ਕਰਨਾ ਹੈ। ਸਭ ਤੋਂ ਉੱਚਾ ਸੁੱਖ ਇਹਦੇ ਵਿੱਚ ਆਨੰਦ ਹੈ। ਜਿਵੇਂ ਕਹਿੰਦੇ ਆਨੰਦ ਨਾਲ ਸਭ ਕੁਝ ਹੈ, ਆਨੰਦ ਗੁਰੂ ਤੇ ਜਾਣਿਆ। ਜਿਨ੍ਹਾਂ ਨੇ ਗੁਰੂ ਦੀ ਸੋਝੀ ਪ੍ਰਾਪਤ ਕਰ ਲਈ ਹੈ, ਗਿਆਨ ਦੀ ਸੋਝੀ ਪ੍ਰਾਪਤ ਕਰ ਲਈ ਹੈ, ਉਹਨਾਂ ਨੂੰ ਜਿਹੜਾ ਸਭ ਤੋਂ ਸ਼੍ਰੇਸ਼ਟ ਸੁੱਖ ਜਿਹੜਾ ਉਹ ਪ੍ਰਾਪਤ ਹੋਇਆ। ਪਰਮ ਸੁੱਖ ਜਿਹਨੂੰ ਕਹਿੰਦੇ ਆ। ਪਰਮ ਹੁੰਦਾ ਸਭ ਤੋਂ ਉੱਚਾ, ਸਭ ਤੋਂ ਸ਼੍ਰੇਸ਼ਟ। ਬਾਕੀ ਸੁੱਖ ਤਾਂ ਅਸੀਂ ਮਾਇਆ ਦੇ ਵਿੱਚ ਵੀ ਭੋਗੀ ਜਾਂਦੇ ਹਾਂ, ਪਰ ਉਹ ਤੋਂ ਬਾਅਦ ਤਾਂ ਦੁੱਖ ਪੈਦਾ ਹੋ ਜਾਂਦੇ ਨੇ ਜਦ ਹੀ। ਤੇ ਇਹ ਜਿਹੜਾ ਸਭ ਤੋਂ ਸ਼੍ਰੇਸ਼ਟ ਸੁੱਖ ਹੈ, ਇਹ ਤੋਂ ਬਾਅਦ ਕਦੇ ਦੁੱਖ ਆਉਂਦਾ ਹੀ ਨਹੀਂ। ਸਤਿਗੁਰ ਗਿਆਨ ਬਲਿਆ ਘਟ ਅੰਤਰ, ਬਲਿਆ ਘਟ ਚਾਨਣ, ਅਗਿਆਨ ਅੰਧੇਰ ਗਵਾਇਆ। ਕਹਿੰਦੇ ਜਦੋਂ ਸਤਿਗੁਰ ਦਾ ਗਿਆਨ ਜਿਹੜਾ ਇਹ ਹਿਰਦੇ ਦੇ ਵਿੱਚ ਇਸ ਗਿਆਨ ਦੀ ਸੋਝੀ ਪ੍ਰਾਪਤ ਕੀਤੀ, ਉਹਦਾ ਚਾਨਣ ਅੰਦਰ ਪੈਦਾ ਹੋਇਆ, ਅਗਿਆਨ ਅੰਧੇਰ ਗਵਾਇਆ। ਉਸ ਗਿਆਨ ਦੇ ਨਾਲ ਸਾਰਾ ਜਿੰਨੀ ਵੀ ਅਗਿਆਨਤਾ ਦਾ ਹਨੇਰਾ ਅੰਦਰ ਸੀਗਾ ਉਹ ਦੂਰ ਹੋ ਗਿਆ। ਜਦ ਤੱਕ ਸਤਿਗੁਰ ਦੀ ਸੋਝੀ ਨਹੀਂ ਪ੍ਰਾਪਤ ਹੁੰਦੀ, ਉਦੋਂ ਤੱਕ ਅਗਿਆਨਤਾ ਦਾ ਹਨੇਰਾ ਬਣਿਆ ਆ। ਇਹ ਪ੍ਰਾਪਤ ਕਿਵੇਂ ਹੋਣਾ? ਸਤ ਸੰਗਤ ਦੇ ਵਿੱਚੋਂ। ਜਿਵੇਂ ਕਿ ਸਤ ਸੰਗਤ ਮਿਲੀਏ ਹਰ ਸਾਧੂ, ਮਿਲਿਆ ਸੰਗਤ ਹਰ ਗੁਣ ਗਾਏ, ਗਿਆਨ ਰਤਨ ਬਲਿਆ ਘਟ ਚਾਨਣ, ਅਗਿਆਨ ਅੰਧੇਰਾ ਜਾਏ। ਜਦੋਂ ਅਸੀਂ ਸਤਸੰਗਤ ਦੇ ਵਿੱਚ ਮਿਲ ਕੇ ਇਸ ਗਿਆਨ ਦੀ ਸੋਝੀ ਪ੍ਰਾਪਤ ਕੀਤੀ ਹੈ, ਗੁਰੂ ਦੀ ਸੱਚ ਦੇ ਗਿਆਨ ਦੀ ਸਮਝ ਪ੍ਰਾਪਤ ਕੀਤੀ ਹੈ, ਉੱਥੇ ਵੀ ਸੱਚ ਦੇ ਗੁਣਾਂ ਦੀ ਸਿਫਤ ਸਲਾਹ ਕੀਤੀ। ਸੱਚ ਦੇ ਗੁਣਾਂ ਦੀ ਸਿਫਤ ਸਲਾਹ ਕਰਨ ਦੇ ਨਾਲ ਉੱਥੋਂ ਸਾਨੂੰ ਸਾਡੇ ਅੰਦਰ ਜਿਹੜਾ ਗਿਆਨ ਰਤਨ ਹੈ।